ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਦਾ ਹੀ ਖਾਸ ਰੂਪ ਸਾਧ ਸੰਗਤ ਜੀ, ਅੱਜ ਆਪਾਂ 18ਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੁਖਮਨੀ ਸਾਹਿਬ ਜੀ ਦੀ ਪਵਿੱਤਰ 18ਵੀਂ ਅਸ਼ਟਪਦੀ ਦੀ ਵਿਆਖਿਆ ਆਰੰਭ ਕਰਦੇ ਹਾਂ ਜੀ। ਸ਼ਲੋਕ। ਸਤਿਪੁਰਖ ਜਿਨ ਜਾਣਿਆ, ਸਤਿਗੁਰ ਤਿਸ ਕਾ ਨਾਉ। ਜਿਨ ਕੇ ਸੱਚੇ ਪ੍ਰਭੂ ਨੂੰ ਜਾਣਿਆ ਹੈ, ਉਸ ਦਾ ਨਾਮ ਸਤਿਗੁਰੂ ਹੈ। ਤਿਸ ਕੇ ਸੰਗ ਸਿੱਖ ਉਧਰੈ, ਨਾਨਕ ਹਰ ਗੁਣ ਗਾਓ। ਉਸ ਦੇ ਸੰਗ ਕਰਕੇ ਸਿੱਖ ਤਰ ਜਾਂਦਾ ਹੈ, ਸਦਾ ਉਸ ਹਰੀ ਦੇ ਗੁਣ ਗਾਓ। ਅਸ਼ਟਪਦੀ। ਸਤਿਗੁਰ ਸਿੱਖ ਕੀ ਕਰੇ ਪ੍ਰਿਤਪਾਲ। ਸਤਿਗੁਰ ਸਿੱਖ ਕੀ ਪਾਲਣਾ ਕਰਦਾ ਹੈ। ਸੇਵਕ ਕੋ ਗੁਰੂ ਸਦਾ ਦਿਆਲ। ਸੇਵਕ ਉੱਤੇ ਗੁਰੂ ਸਦਾ ਦਿਆਲੂ ਹੁੰਦਾ ਹੈ। ਸਿੱਖ ਕੀ ਗੁਰ ਦੁਰਮਤ ਮਲ ਹਿਰੈ, ਗੁਰ ਬਚਨੀ ਹਰ ਨਾਮ ਉਚਰੈ। ਸਿੱਖ ਕੀ ਖੋਟੀ ਬੁੱਧੀ ਦੀ ਮੇਲ ਗੁਰੂ ਨਾਸ਼ ਕਰਦਾ ਹੈ। ਸਿੱਖ ਗੁਰੂ ਉਪਦੇਸ਼ ਦੁਆਰਾ ਹਰੀ ਨਾਮ ਜਪਦਾ ਹੈ। ਸਤਿਗੁਰ ਸਿੱਖ ਕੇ ਬੰਧਨ ਕਾਟੈ, ਗੁਰ ਕਾ ਸਿੱਖ ਵਿਕਾਰ ਤੇ ਹਟੈ। ਸਤਿਗੁਰੂ ਆਪਣੇ ਸਿੱਖ ਦੇ ਬੰਧਨ ਕੱਟ ਦਿੰਦਾ ਹੈ। ਗੁਰੂ ਦਾ ਸਿੱਖ ਵਿਕਾਰਾਂ ਤੋਂ ਹਟ ਜਾਂਦਾ ਹੈ। ਸਤਿਗੁਰ ਸਿੱਖ ਕੋ ਨਾਮ ਧਨ ਦੇ। ਸਤਿਗੁਰ ਸਿੱਖ ਨੂੰ ਨਾਮ ਧਨ ਬਖਸ਼ਦਾ ਹੈ। ਗੁਰ ਕਾ ਸਿੱਖ ਵਡਭਾਗੀ ਹੈ। ਗੁਰੂ ਦਾ ਸਿੱਖ ਵੱਡੇ ਭਾਗਾਂ ਵਾਲਾ ਹੁੰਦਾ ਹੈ। ਸਤਿਗੁਰ ਸਿੱਖ ਕਾ ਹਲਤ ਪਲਤ ਸਵਾਰੇ। ਸਤਿਗੁਰੂ ਸਿੱਖ ਦਾ ਲੋਕ ਪਰਲੋਕ ਸਵਾਰ ਦਿੰਦਾ ਹੈ। ਨਾਨਕ ਸਤਿਗੁਰ ਸਿੱਖ ਕੋ ਜੀਆ ਨਾਮ ਸਮਾਰੇ। ਸਤਿਗੁਰੂ ਸਿੱਖ ਨੂੰ ਆਪਣੀ ਜੀ ਨਾਲ ਸੰਭਾਲਦਾ ਹੈ। ਗੁਰ ਕੇ ਗ੍ਰਹਿ ਸੇਵਕ ਜੋ ਰਹੇ। ਜਿਹੜਾ ਸੇਵਕ ਗੁਰੂ ਦੇ ਘਰ ਵਿੱਚ ਰਹਿੰਦਾ ਹੈ। ਗੁਰ ਕੀ ਆਗਿਆ ਮਨ ਮੇ ਸਹੇ। ਗੁਰੂ ਦੀ ਆਗਿਆ ਨੂੰ ਮਨ ਵਿੱਚ ਵਸਾਉਂਦਾ ਹੈ। ਆਪਸ ਕੋ ਕਰ ਕਿਛ ਨਾ ਜਨਾਵੇ। ਆਪਣੇ ਆਪ ਨੂੰ ਕੁਝ ਸਮਝਦੇ ਨਹੀਂ ਜਤਲਾਉਂਦਾ। ਹਰ ਹਰ ਨਾਮ ਹਿਰਦੇ ਸਦ ਧਿਆਵੈ। ਹਰੀ ਦਾ ਨਾਮ ਸਦਾ ਹਿਰਦੇ ਵਿੱਚ ਧਿਆਉਂਦਾ ਹੈ। ਮਨ ਵੇਚੇ ਸਤਿਗੁਰ ਕੇ ਪਾਸ। ਆਪਣਾ ਮਨ ਸਤਿਗੁਰਾਂ ਪਾਸ ਵੇਚ ਦਿੰਦਾ ਹੈ। ਤਿਸ ਸੇਵਕ ਕੇ ਕਾਰਜ ਰਾਸ। ਉਸ ਸੇਵਕ ਦੇ ਸਾਰੇ ਕੰਮ ਸੌਰ ਜਾਂਦੇ ਹਨ, ਯਾਨੀ ਕਿ ਸਾਰੇ ਕੰਮ ਰਾਸ ਆ ਜਾਂਦੇ ਹਨ। ਸੇਵਾ ਕਰਤ ਹੋਏ ਨਹਿ ਕਾਮੀ। ਜਿਹੜਾ ਸੇਵਕ ਸੇਵਾ ਕਰਦਿਆਂ ਹੋਇਆਂ ਨਿਸ਼ਚਿੰਤ ਹੋਵੇ। ਤਿਸ ਕੋ ਹੋਤ ਪ੍ਰਾਪਤ ਸੁਆਮੀ। ਉਸ ਨੂੰ ਮਾਲਕ ਦੀ ਪ੍ਰਾਪਤ ਅਵਸ਼ ਹੁੰਦੀ ਹੈ।
ਉਸ ਨੂੰ ਮਾਲਕ ਦੀ ਪ੍ਰਾਪਤੀ ਅਵਸ਼ ਹੁੰਦੀ ਹੈ। ਆਪਣੀ ਕਿਰਪਾ ਜਿਸ ਆਪ ਕਰੇ, ਜਿਸ ਉੱਤੇ ਪ੍ਰਭੂ ਆਪਣੀ ਕਿਰਪਾ ਆਪ ਕਰਦਾ ਹੈ। ਨਾਨਕ ਸੋ ਸੇਵਕ ਗੁਰ ਕੀ ਮਤ ਲੇ। ਨਾਨਕ ਕਹਿੰਦੇ ਕਿ ਉਹ ਉਹੀ ਗੁਰੂ ਦੀ ਸਿੱਖਿਆ ਲੈਂਦਾ ਹੈ। ਬੀਸ ਬਿਸਵੈ ਗੁਰ ਕਾ ਮਨ ਮਾਨੈ, ਜਿਸ ਉੱਤੇ ਗੁਰੂ ਦਾ ਮਨ ਨਿਸ਼ਚੈ ਕਰਕੇ ਮੰਨ ਜਾਂਦਾ ਹੈ। ਸੋ ਸੇਵਕ ਪਰਮੇਸ਼ਰ ਕੀ ਗਤ ਜਾਣੈ, ਉਹ ਸੇਵਕ ਈਸ਼ਵਰ ਦੀ ਗਤੀ ਨੂੰ ਜਾਣ ਲੈਂਦਾ ਹੈ। ਸੋ ਸਤਿਗੁਰ ਜਿਸ ਹਿਰਦੇ ਹਰ ਨਾਉ, ਉਹ ਸਤਿਗੁਰੂ ਸਤਿਗੁਰੂ ਹੈ ਜਿਸ ਦੇ ਹਿਰਦੇ ਵਿੱਚ ਹਰੀ ਦਾ ਨਾਮ ਹੈ। ਅਨੇਕ ਬਾਰ ਗੁਰ ਕੋ ਬਲ ਜਾਉ, ਐਸੇ ਗੁਰੂ ਤੋਂ ਅਨੇਕ ਵਾਰ ਮੈਂ ਬਲਿਹਾਰ ਜਾਂਦਾ ਹਾਂ। ਸਰਬ ਨਿਧਾਨ ਜੀਆਂ ਕਾ ਦਾਤਾ, ਉਹ ਜੀਵਾਂ ਦੇ ਸਭ ਖਜ਼ਾਨਿਆਂ ਦਾ ਦਾਤਾ ਹੈ। ਆਠ ਪਹਿਰ ਪਾਰਬ੍ਰਹਮ ਰੰਗ ਰਾਤਾ, ਜੋ ਅੱਠੇ ਪਹਿਰ ਪ੍ਰਭੂ ਦੇ ਰੰਗ ਵਿੱਚ ਰਤਾ ਰਹਿੰਦਾ ਹੈ। ਬ੍ਰਹਮ ਜਨ ਕੇ ਜਨ ਮੈਂ ਪਾਰ ਬ੍ਰਹਮ, ਬ੍ਰਹਮ ਵਿੱਚ ਦਾਸ ਹੈ ਤੇ ਦਾਸਾਂ ਵਿੱਚ ਬ੍ਰਹਮ ਹੈ। ਏਕੇ ਆਪ ਨਹੀਂ ਕਿਛ ਭਰਮ, ਏਕੋ ਆਪ ਹੀ ਹੈ, ਇਸ ਵਿੱਚ ਕੋਈ ਸੰਸਾ ਨਹੀਂ ਹੈ। ਸਹਸ ਸਿਆਣਪਾ ਲਿਆ ਨਾ ਜਾਈਐ, ਹਜ਼ਾਰ ਸਿਆਣਪਾਂ ਨਾਲ ਲਿਆ ਨਹੀਂ ਜਾਂਦਾ। ਨਾਨਕ ਐਸਾ ਗੁਰ ਵਡਭਾਗੀ ਪਾਈਏ, ਅਜਿਹਾ ਗੁਰੂ ਵੱਡੇ ਭਾਗਾਂ ਨਾਲ ਪਾਈਦਾ ਹੈ। ਸਫਲ ਦਰਸ਼ਨ ਪੇਖਤ ਪੁਨੀਤ, ਗੁਰੂ ਦਾ ਦਰਸ਼ਨ ਕਰਦਿਆਂ ਹੀ ਪਵਿੱਤਰ ਹੋ ਜਾਈਦਾ ਹੈ। ਪਰਸਤ ਚਰਨਗਤ ਨਿਰਮਲ ਰੀਤ, ਚਰਨ ਛੂੰਹਦਿਆਂ ਹੀ ਨਿਰਮਲ ਰੀਤੀ ਪ੍ਰਾਪਤ ਹੁੰਦੀ ਹੈ। ਭੇਟਤ ਸੰਗ ਰਾਮ ਗੁਣ ਰਵੇ, ਉਸ ਨਾਲ ਮੇਲ ਕਰਕੇ ਪੁਰਸ਼ ਰਾਮ ਦੇ ਗੁਣ ਗਾਉਂਦਾ ਹੈ। ਪਾਰਬ੍ਰਹਮ ਕੀ ਦਰਗਹਿ ਗਵੇ, ਪਾਰਬ੍ਰਹਮ ਦੀ ਦਰਗਾਹ ਵਿੱਚ ਪਹੁੰਚ ਜਾਂਦਾ ਹੈ। ਸੁਣ ਕਰ ਬਚਨ ਕਰਨ ਅਘਾਵੈ, ਉਹਨਾਂ ਦੇ ਬਚਨ ਸੁਣ ਕੇ ਕੰਮ ਤ੍ਰਿਪਤ ਹੋ ਜਾਂਦੇ ਸਨ। ਮਨ ਸੰਤੋਖ ਆਤਮ ਪਤਿਆਨੇ, ਆਤਮ ਦੇ ਪਤੀਜਿਆਂ ਮਨ ਵਿੱਚ ਸੰਤੋਖ ਆ ਜਾਂਦਾ ਹੈ। ਪੂਰਾ ਗੁਰੂ ਆਖਿਓ ਜਾ ਕਾ ਮੰਤਰ, ਉਹ ਪੂਰਾ ਗੁਰੂ ਹੈ ਜਿਸ ਦਾ ਉਪਦੇਸ਼ ਨਾਸ਼ ਰਹਿਤ ਹੈ। ਅੰਮ੍ਰਿਤ ਦ੍ਰਿਸ਼ਟ ਪੇਖੇ ਹੋਏ ਸੰਤ, ਜਿਸ ਨੂੰ ਕੋਈ ਕਿਰਪਾ ਦ੍ਰਿਸ਼ਟੀ ਨਾਲ ਵੇਖਦਾ ਹੈ, ਉਹ ਸੰਤ ਹੋ ਜਾਂਦਾ ਹੈ। ਜਿਸ ਨੂੰ ਕੋਈ ਕਿਰਪਾ ਦ੍ਰਿਸ਼ਟੀ ਨਾਲ ਵੇਖਦਾ ਹੈ, ਉਹ ਸੰਤ ਹੋ ਜਾਂਦਾ ਹੈ। ਗੁਣ ਬੇਅੰਤ ਕੀਮਤ ਨਹੀਂ ਪਾਏ, ਉਸ ਦੇ ਬੇਅੰਤ ਗੁਣਾਂ ਦੀ ਕੀਮਤ ਨਹੀਂ ਪੈਂਦੀ। ਨਾਨਕ ਜਿਸ ਭਾਵੇ ਤਿਸ ਲਏ ਮਿਲਾਏ, ਜਿਸ ਨੂੰ ਚਾਹੁੰਦਾ ਹੈ ਉਸ ਨੂੰ ਨਾਲ ਮਿਲਾ ਲੈਂਦਾ ਹੈ। ਜਿਹਬਾ ਏਕ ਉਸਤਤ ਅਨੇਕ, ਜਿਹਬਾ ਇੱਕ ਹੈ ਤੇ ਸਿਫਤਾਂ ਅਨੇਕ ਹਨ। ਸਤ ਪੁਰਖ ਪੂਰਨ ਬਿਬੇਕ, ਇਹ ਸੱਤ ਪੁਰਖ ਪੂਰਨ ਗਿਆਨ ਸਰੂਪ ਹੈ। ਕਾਹੂ ਬੋਲ ਨਾ ਪਹੁੰਚਤ ਪ੍ਰਾਨੀ, ਕਿਸੇ ਕਥਨ ਨਾਲ ਵੀ ਜੀਵ ਉਸ ਨੂੰ ਪੁੱਜ ਨਹੀਂ ਸਕਦਾ। ਅਗਮ ਅਗੋਚਰ ਪ੍ਰਭ ਨਿਰਬਾਣੀ, ਉਹ ਬੰਧਨ ਰਹਿਤ ਪ੍ਰਭੂ ਮਨ ਬਾਣੀ ਨਾਲ ਇੰਦਰੀਆਂ ਦੀ ਪਹੁੰਚ ਪਰੇ ਹੈ। ਨਿਰਾਹਾਰ ਨਿਰਵੈਰ ਸੁਖਦਾਈ, ਭੋਜਨ ਰਹਿਤ ਵੈਰ ਰਹਿਤ ਤੇ ਸੁਖ ਸਰੂਪ ਹੈ। ਤਾ ਕੀ ਕੀਮਤ ਕਿਨੇ ਨਾ ਪਾਈ, ਉਸ ਦੀ ਕੀਮਤ ਕੋਈ ਵੀ ਨਹੀਂ ਪਾ ਸਕਦਾ। ਅਨਕ ਭਗਤ ਬੰਦਨ ਨਿਤ ਕਰੈ, ਅਨੇਕ ਭਗਤ ਉਸ ਦੀ ਸਦਾ ਪੂਜਾ ਕਰਦੇ ਹਨ। ਚਰਨ ਕਮਲ ਹਿਰਦੇ ਸਿਮਰੈ, ਉਸਦੇ ਚਰਨ ਕਮਲ ਹਿਰਦੇ ਵਿੱਚ ਸਿਮਰਾਉਂਦੇ ਹਨ। ਸਦ ਬਲਿਹਾਰੀ ਸਤਿਗੁਰ ਆਪਣੇ, ਮੈਂ ਆਪਣੇ ਸਤਿਗੁਰ ਤੋਂ ਸਦਾ ਬਲਿਹਾਰੀ ਜਾਂਦਾ ਹਾਂ। ਨਾਨਕ ਜਿਸ ਪ੍ਰਸਾਦ ਐਸਾ ਪ੍ਰਭ ਜਪਣੈ, ਜਿਸ ਦੀ ਕਿਰਪਾ ਨਾਲ ਐਸਾ ਪ੍ਰਭੂ ਜਪਿਆ ਹੈ। ਉਹ ਇਹੋ ਹਰ ਰਸ ਪਾਵੇ ਜਨ ਕੋਏ, ਇਹ ਹਰੀ ਨਾਮ ਦਾ ਰਸ ਕੋਈ ਵਿਰਲਾ ਜੀਵ ਹੀ ਪਾਉਂਦਾ ਹੈ। ਅੰਮ੍ਰਿਤ ਪੀਵੇ ਅਮਰ ਸੋ ਹੋਏ, ਜੋ ਅੰਮ੍ਰਿਤ ਪੀਂਦਾ ਹੈ ਉਹੀ ਅਮਰ ਹੋ ਜਾਂਦਾ ਹੈ। ਉਸ ਪੁਰਖ ਦਾ ਨਹੀਂ ਕਦੇ ਵਿਨਾਸ਼, ਉਸ ਜੀਵ ਦਾ ਕਦੇ ਨਾਸ਼ ਨਹੀਂ ਹੁੰਦਾ। ਜਾ ਕੇ ਮਨ ਪ੍ਰਗਟੇ ਗੁਣ ਤਾਸ, ਜਿਸ ਦੇ ਮਨ ਵਿੱਚ ਵਾਹਿਗੁਰੂ ਪ੍ਰਗਟ ਹੁੰਦਾ ਹੈ। ਆਠ ਪਹਿਰ ਹਰ ਕਾ ਨਾਮ ਲੇ, ਜੋ ਅੱਠੇ ਪਹਿਰ ਹਰੀ ਦਾ ਨਾਮ ਲੈਂਦਾ ਹੈ। ਸੱਚ ਉਪਦੇਸ਼ ਸੇਵਕ ਕੋ ਦੇ, ਉਹ ਆਪਣੇ ਸੇਵਕਾਂ ਨੂੰ ਸੱਚਾ ਉਪਦੇਸ਼ ਦਿੰਦਾ ਹੈ। ਮੋਹ ਮਾਇਆ ਕੇ ਸੰਗ ਨਾ ਲੇਪ, ਮੋਹ ਮਾਇਆ ਦੇ ਨਾਲ ਲਗਾਓ ਨਹੀਂ ਰੱਖਦਾ। ਮਨ ਮੈਂ ਰਾਖੇ ਹਰ ਹਰ ਏਕ, ਮਨ ਅੰਦਰ ਇੱਕ ਹਰੀ ਦੇ ਨਾਮ ਨੂੰ ਹੀ ਰੱਖਦਾ ਹੈ। ਅੰਧਕਾਰ ਦੀਪਕ ਪ੍ਰਗਾਸੈ, ਹਨੇਰੇ ਵਿੱਚ ਦੀਵਾ ਚਾਨਣ ਕਰ ਦਿੰਦਾ ਹੈ। ਨਾਨਕ ਭਰਮ ਮੋਹ ਦੁੱਖ ਤੇ ਨਾਸੇ, ਉਸ ਤੋਂ ਭਰਮ ਮੋਹ ਤੇ ਦੁੱਖ ਨਸ ਜਾਂਦੇ ਹਨ। ਤਪਤ ਨ ਮਾਏ ਠਾਢ ਵਰਤਾਈ, ਤਪਦੇ ਹਿਰਦੇ ਵਿੱਚ ਠੰਡ ਵਰਤ ਜਾਂਦੀ ਹੈ। ਆਨੰਦ ਭਇਆ ਦੁੱਖ ਨਾਠੇ ਭਾਈ, ਹੇ ਭਾਈ ਦੁੱਖ ਨੱਠ ਗਏ ਹਨ ਤੇ ਆਨੰਦ ਹੋ ਗਿਆ ਹੈ। ਜਨਮ ਮਰਨ ਕੇ ਮਿਟੇ ਅੰਦੇਸੇ, ਜਨਮ ਮਰਨ ਦੇ ਸੰਸੇ ਮਿਟ ਗਏ ਹਨ। ਸਾਧੂ ਕੇ ਪੂਰਨ ਉਪਦੇਸੇ, ਸਾਧੂ ਦੇ ਪੂਰਨ ਉਪਦੇਸ਼ ਕਰਕੇ ਭਉ ਚੁਕਾ ਨਿਰਭਉ ਹੋਏ ਬਸੇ। ਡਰ ਮਿਟ ਗਿਆ ਤੇ ਅਸੀਂ ਬੇਡਰ ਹੋ ਕੇ ਵਸਦੇ ਹਾਂ। ਸਗਲ ਬਿਆਧ ਮਨ ਤੇ ਖੈ ਨਸੇ, ਸਾਰੇ ਦੁੱਖ ਮਨ ਤੋਂ ਨਾਸ਼ ਹੋ ਹੋ ਕੇ ਨਸ ਗਏ ਹਨ। ਜਿਸ ਕਾ ਸਾ ਤਿਨ ਕਿਰਪਾ ਧਾਰੀ, ਜਿਸ ਦਾ ਸੀ ਉਸਨੇ ਹੀ ਕਿਰਪਾ ਕੀਤੀ। ਸਾਧ ਸੰਗ ਜਪ ਨਾਮ ਮੁਰਾਰੀ, ਸਾਧ ਸੰਗਤ ਕਰਕੇ ਹੀ ਹਰੀ ਦਾ ਨਾਮ ਜਪਿਆ ਜਾਂਦਾ ਹੈ। ਥਿਤ ਪਾਈ ਚੁਕੇ ਪ੍ਰਭ ਗਵਨ, ਆਵਾਗਮਨ ਤੇ ਭਰਮ ਮਿਟ ਗਏ ਅਤੇ ਸਥਿਤੀ ਪਾਈ ਹੈ।
ਉਸ ਨਾਨਕ ਹਰ ਹਰ ਜਸ ਸਰਵਨ, ਹਰੀ ਦਾ ਜਸ ਕੰਨਾਂ ਨਾਲ ਸੁਣ ਲਿਆ ਹੈ। ਨਿਰਗੁਣ ਆਪ ਸਰਗੁਣ ਵੀ ਉਹੀ, ਉਹ ਸਾਰੇ ਨਿਰਗੁਣ ਹੈ, ਸਰਗੁਣ ਵੀ ਆਪ ਹੀ ਹੈ। ਕਲਾ ਧਾਰ ਜਿਨ ਸਗਲੀ ਮੋਹੀ, ਜਿਸ ਨੇ ਸ਼ਕਤੀ ਧਾਰ ਕੇ ਸਭ ਸ੍ਰਿਸ਼ਟੀ ਮੋਹੀ ਹੋਈ ਹੈ। ਆਪਣੇ ਚਰਿਤ ਪ੍ਰਭ ਆਪ ਬਣਾਏ, ਆਪਣੇ ਖੇਲ ਪ੍ਰਭੂ ਨੇ ਆਪ ਹੀ ਬਣਾਏ ਹਨ। ਆਪਣੀ ਕੀਮਤ ਆਪੇ ਪਾਏ, ਉਹ ਆਪਣੀ ਕੀਮਤ ਨੂੰ ਆਪੇ ਹੀ ਪਾ ਲੈਂਦਾ ਹੈ। ਹਰ ਬਿਨ ਦੂਜਾ ਨਾਹੀ ਕੋਏ, ਹਰੀ ਤੋਂ ਬਿਨਾਂ ਦੂਸਰਾ ਹੋਰ ਕੋਈ ਨਹੀਂ ਹੈ। ਸਰਬ ਨਿਰੰਤਰ ਏਕੋ ਸੋਏ, ਉਹ ਇੱਕ ਹੀ ਸਭ ਵਿੱਚ ਵਿਆਪਕ ਹੈ। ਓਤ ਪੋਤ ਰਵਿਆ ਰੂਪ ਰੰਗ, ਤਾਣੇ ਪੇਟੇ ਵਾਂਗੂ ਸਭ ਰੂਪਾਂ ਰੰਗਾਂ ਵਿੱਚ ਸਮਾ ਰਿਹਾ ਹੈ। ਭਏ ਪ੍ਰਗਾਸ ਸਾਧ ਕੇ ਸੰਗ, ਸਾਧੂ ਦੇ ਸੰਗ ਪ੍ਰਗਟੇ ਕਰਕੇ ਪ੍ਰਗਟ ਹੁੰਦਾ ਹੈ। ਰਚ ਰਚਨਾ ਰਚ ਰਚ ਰਚਨਾ ਆਪਣੀ ਕਲ ਧਾਰੀ, ਰਚ ਰਚਨਾ ਆਪਣੀ ਕਲ ਧਾਰੀ, ਜਿਸ ਨੇ ਰਚਨਾ ਕਰਕੇ ਆਪਣੀ ਸ਼ਕਤੀ ਧਾਰੀ ਹੋਈ ਹੈ। ਅਨਕ ਬਾਰ ਨਾਨਕ ਬਲਿਹਾਰੀ, ਮੈਂ ਅਨੇਕਾਂ ਵਾਰ ਉਸ ਤੋਂ ਬਲਿਹਾਰ ਜਾਂਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਪਵਿੱਤਰ 18ਵੀਂ ਸੁਖਮਨੀ ਸਾਹਿਬ ਜੀ ਦੀ ਵਿਆਖਿਆ ਕਰਦਿਆਂ ਬੇਅੰਤ ਬੇਅੰਤ ਦਾਸ ਤੋਂ ਭੁੱਲਾਂ ਹੋ ਜਾਂਦੀਆਂ ਹਨ। ਦਾਸ ਨੂੰ ਮਾਫ ਕਰ ਦੇਣਾ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਬਖਸ਼ਣਹਾਰ ਹਨ, ਬਖਸ਼ ਲੈਣਾ ਜੀ। ਸਾਧ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।